ਇਹ ਹੈ ਜੀ ਦੱਪਰ ਟੋਲ ਪਲਾਜ਼ੇ ਤੋਂ ਅੱਗੇ ਪੈਟਰੋਲ ਪੰਪ ਦੇ ਨੇੜੇ ਗੱਡੀ ਪਲਟੀ ਹੈ। ਇਹ ਹਾਈਵੇ ਹੈ ਅੰਬਾਲਾ ਚੰਡੀਗੜ੍ਹ ਨੈਸ਼ਨਲ ਹਾਈਵੇ। ਆਹ ਦੇਖੋ, ਆਹ ਗੱਡੀ ਪਲਟੀ ਹੈ। ਇੱਥੇ ਪਹਿਲਾਂ ਵੀ ਬਹੁਤ ਹਾਦਸੇ ਹੁੰਦੇ ਹੈ। ਆਹ ਗੱਡੀ ਪਲਟੀ ਹੋਈ ਹੈ। ਇਹ ਟੋਲ ਵਾਲਿਆਂ ਦੀ ਲਾਪਰਵਾਹੀ ਕਰਕੇ। ਇਹ ਜਿਹੜੀ ਸਾਹਮਣੇ ਜਗ੍ਹਾ ਦਿਖ ਰਹੀ ਹੈ, ਇੱਥੇ ਪਿੱਲਰ ਰੱਖਣੇ ਚਾਹੀਦੇ ਹੈ, ਪਰ ਇਹ ਪਿੱਲਰ ਨਹੀਂ ਰੱਖਦੇ। ਇੱਥੇ ਮੇਰੇ ਖਿਆਲ ਦੇ 20 ਵਾਰ ਗੱਡੀਆਂ ਪਲਟ ਲਈਆਂ ਤੇ ਟੋਲ ਵਾਲਿਆਂ ਦੇ ਕੰਨ ਤੇ ਜੂੰ ਨਹੀਂ ਸਰਕਦੀ। ਆਹ ਦੇਖੋ ਜੀ, ਆਹ ਅੰਬਾਲਾ ਚੰਡੀਗੜ੍ਹ ਨੈਸ਼ਨਲ ਹਾਈਵੇ, ਆਹ ਗੱਡੀ ਪਲਟੀ ਹੈ। ਇੱਥੇ ਬੀਸੋਂ ਵਾਰ ਗੱਡੀ ਪਲਟ ਲਈ ਤੇ ਟੋਲ ਪਲਾਜ਼ਾ ਦੇ ਕੰਨ ਤੇ ਜੂੰ ਨਹੀਂ ਸਰਕਦੀ। ਬਹੁਤ ਨੁਕਸਾਨ ਹੁੰਦਾ ਹੈ, ਕਈ ਵਾਰ ਇੱਥੇ ਡਰਾਈਵਰਾਂ ਦੀ ਮੌਤ ਵੀ ਹੋਈ ਹੈ। ਆਹ ਦੇਖੋ ਜੀ, ਅੰਬਾਲਾ ਚੰਡੀਗੜ੍ਹ ਨੈਸ਼ਨਲ ਹਾਈਵੇ, ਦੱਪਰ ਟੋਲ ਪਲਾਜ਼ਾ ਤੋਂ ਸਿਰਫ ਪੁਲ ਪਾਰ ਹੁੰਦੇ ਹੀ ਇਹ ਗੱਡੀ ਪਲਟੀ ਹੋਈ ਹੈ।